ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਗਰਮੀਆਂ ਲਈ ਸਪੈਸ਼ਲ ਚਾਹ ਦਾ ਮਸਾਲਾ। ਇਹ ਠੰਡੀ ਤਸੀਰ ਵਾਲਾ ਚਾਹ ਦਾ ਮਸਾਲਾ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਜਦੋਂ ਵੀ ਸਾਡਾ ਚਾਹ ਪੀਣ ਦਾ ਮਨ ਕਰਦਾ ਤਾਂ ਚਾਹ ਜਿਹੜੀ ਮਸਾਲੇ ਬਿਨਾਂ ਅਧੂਰੀ ਹੁੰਦੀ ਹੈ। ਇੱਕਦਮ ਖੁਸ਼ਬੂਦਾਰ ਚਾਹ ਬਣ ਕੇ ਤਿਆਰ ਹੋਊਗੀ। ਉਸ ਤੋਂ ਪਹਿਲਾਂ ਜੇਕਰ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਸ਼ੁਰੂ ਕਰਦੇ ਹਾਂ। ਚਾਹ ਦਾ ਮਸਾਲਾ ਬਣਾਉਣ ਲਈ ਇੱਕ ਪੈਨ ਨੂੰ ਅਸੀਂ ਗੈਸ 'ਤੇ ਰੱਖਾਂਗੇ। ਗੈਸ ਦੀ ਫਲੇਮ ਅਜੇ ਔਨ ਨਹੀਂ ਕਰਨੀ ਅਸੀਂ। ਇਹਦੇ ਵਿੱਚ ਪਾਵਾਂਗੇ 100 ਗ੍ਰਾਮ ਸੌਂਫ। ਸੌਂਫ ਦੀ ਤਸੀਰ ਬਿਲਕੁਲ ਠੰਡੀ ਹੁੰਦੀ ਆ। ਅਤੇ 20 ਗ੍ਰਾਮ ਇਹਦੇ ਵਿੱਚ ਪਾਵਾਂਗੇ ਹਰੀ ਇਲਾਇਚੀ। ਹਰੀ ਇਲਾਇਚੀ ਵੀ ਬਿਲਕੁਲ ਠੰਡੀ ਹੁੰਦੀ ਆ ਤਸੀਰ ਵਿੱਚ। ਅਤੇ ਨਾਲ ਇਹਦੇ ਵਿੱਚ ਪਾਵਾਂਗੇ 5 ਗ੍ਰਾਮ ਲੌਂਗ। ਲੌਂਗ ਜ਼ਿਆਦਾ ਨਹੀਂ ਪਾਣੇ ਹੈਗੇ, ਸਿਰਫ 5 ਗ੍ਰਾਮ ਹੀ ਯੂਜ਼ ਕਰਾਂਗੇ। ਅਤੇ ਥੋੜ੍ਹੇ ਜਿਹੇ ਇਹਦੇ ਵਿੱਚ ਪਾਵਾਂਗੇ 3 ਤੋਂ 4 ਸਟਿੱਕ ਅਸੀਂ ਦਾਲਚੀਨੀ ਦੀਆਂ, 4 ਅਸੀਂ ਵੱਡੀ ਇਲਾਇਚੀ ਯੂਜ਼ ਕਰਨੀ ਹੈ ਇਹਦੇ ਵਿੱਚ। ਅਤੇ ਨਾਲ ਇਹਦੇ ਵਿੱਚ ਪਾਵਾਂਗੇ ਅਸੀਂ ਮੁਲੱਠੀ ਹੁੰਦੀ ਹੈ ਜਿਹੜੀ, ਇਹਦੀ 4 ਸਟਿਕਸ ਲਈਆਂ ਮੈਂ। ਮੁਲੱਠੀ ਆਪਣੇ ਗਲੇ ਲਈ, ਆਪਣੇ ਜਿਹੜੇ ਸਰੀਰ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਇਹ ਤੁਸੀਂ ਜ਼ਰੂਰ ਪਾਉਣੀ ਹੈ ਕਿਉਂਕਿ ਇਹਦੀ ਤਸੀਰ ਵੀ ਬਿਲਕੁਲ ਠੰਡੀ ਹੁੰਦੀ ਆ। ਥੋੜ੍ਹੀ ਜਿਹੀ ਇਹਦੇ ਵਿੱਚ 10 ਤੋਂ 15 ਦਾਣੇ ਅਸੀਂ ਕਾਲੀ ਮਿਰਚਾਂ ਦੇ ਪਾਵਾਂਗੇ। ਕਾਲੀ ਮਿਰਚ ਜ਼ਿਆਦਾ ਨਹੀਂ ਪਾਉਣੀ ਕਿਉਂਕਿ ਇਹਦੀ ਤਸੀਰ ਗਰਮ ਹੁੰਦੀ ਹੈ। ਜਿਹੜੀ ਮੁਲੱਠੀ ਪਾਈ ਹੈ ਅਸੀਂ, ਇਹ ਤੁਸੀਂ ਜ਼ਰੂਰ ਪਾਇਓ। ਇਹ ਆਪਣੇ ਇਮਿਊਨਿਟੀ ਸਿਸਟਮ ਨੂੰ ਬਹੁਤ ਜ਼ਿਆਦਾ ਸਟਰੋਂਗ ਰੱਖਦੀ ਹੈ। ਜਿਵੇਂ ਗਲਾ ਖਰਾਬ ਹੁੰਦਾ, ਜ਼ੁਕਾਮ ਵਗੈਰਾ ਹੋ ਜਾਂਦਾ ਆ, ਇਹਦੇ ਨਾਲ ਨਹੀਂ ਹੋਊਗਾ। ਬਹੁਤ ਜ਼ਿਆਦਾ ਵਧੀਆ ਹੁੰਦੀ ਹੈ, ਤਸੀਰ ਵਿੱਚ ਵੀ ਠੰਡੀ ਹੁੰਦੀ ਹੈ ਇਹ। ਸਾਰੇ ਸਮਾਨ ਨੂੰ ਅਸੀਂ ਥੋੜ੍ਹਾ ਜਿਹਾ ਡਰਾਈ ਰੋਸਟ ਕਰ ਲਾਂਗੇ, ਕਿਉਂਕਿ ਇਹਨਾਂ ਨੂੰ ਡਰਾਈ ਰੋਸਟ ਕਰਦੇ ਹਾਂ ਜਦੋਂ ਅਸੀਂ, ਇਹਨਾਂ ਵਿੱਚ ਜਿਹੜਾ ਓਇਲ ਹੁੰਦਾ ਉਹ ਰਿਲੀਜ਼ ਹੋ ਜਾਂਦਾ। ਉਹਦੇ ਨਾਲ ਜਿਹੜੀ ਮਸਾਲੇ ਵਿੱਚ ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆ ਜਾਂਦੀ ਹੈ ਅਤੇ ਆਪਣਾ ਮਸਾਲਾ ਜਿਹੜਾ ਕਾਫੀ ਦੇਰ ਤੱਕ ਖਰਾਬ ਨਹੀਂ ਹੁੰਦਾ। 6 ਮਹੀਨੇ ਤੱਕ ਵੀ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਡਰਾਈ ਰੋਸਟ ਕਰਨ ਤੋਂ ਬਾਅਦ ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ ਤਾਂ ਕਿ ਇਹ ਬਿਲਕੁਲ ਠੰਡਾ ਹੋ ਜਾਵੇ। ਜਿਹੜੀ ਮੁਲੱਠੀ ਲਈ ਸੀ ਅਸੀਂ, ਇਹਦੇ ਵਿੱਚ ਥੋੜ੍ਹੀ ਜਿਹੀ ਇਹਨੂੰ ਥੋੜ੍ਹਾ ਕਰਸ਼ ਕਰ ਲਾਂਗੇ, ਕਿਉਂਕਿ ਮਿਕਸੀ ਦੇ ਜਾਰ ਵਿੱਚ ਨੂੰ ਇਹ ਥੋੜ੍ਹੀ ਜਿਹੀ ਔਖੀ ਹੈ, ਪੀਸਣੀ ਔਖੀ ਹੋ ਜਾਂਦੀ ਹੈ। ਅਤੇ ਨਾਲ ਜਿਹੜੀ ਅਸੀਂ ਵੱਡੀਆਂ ਇਲਾਇਚੀਆਂ, ਕਾਲੀ ਇਲਾਇਚੀ ਪਾਈ ਸੀਗੀ, ਉਹਨਾਂ ਦੇ ਵੀ ਅਸੀਂ ਦਾਣੇ ਬਾਹਰ ਕੱਢ ਲਾਂਗੇ ਅਤੇ ਇਹਦਾ ਛਿਲਕਾ ਯੂਜ਼ ਨਹੀਂ ਕਰਨਾ ਮਸਾਲੇ ਦੇ ਅੰਦਰ, ਸਿਰਫ ਦਾਣੇ ਦਾਣੇ ਹੀ ਪਾਵਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਠੰਡਾ ਹੋਣ ਤੋਂ ਬਾਅਦ ਇਹਨੂੰ ਅਸੀਂ ਮਿਕਸੀ ਦੇ ਜਾਰ ਵਿੱਚ ਪਾ ਦੇਵਾਂਗੇ। ਇਹਨੂੰ ਅਸੀਂ ਬਰੀਕ ਪੀਸ ਕੇ ਤਿਆਰ ਕਰ ਲਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਠੰਡਾ ਹੋਣ ਤੋਂ ਬਾਅਦ ਹੀ ਅਸੀਂ ਪੀਸ ਕੇ ਤਿਆਰ ਕਰਨਾ ਹੈ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਅਦਰਕ ਦਾ ਪਾਊਡਰ, ਜਾਂ ਤੁਸੀਂ ਜੇ ਤੁਹਾਡੇ ਕੋਲ ਸੁੱਕਿਆ ਹੋਇਆ ਅਦਰਕ ਹੈਗਾ ਤਾਂ ਤੁਸੀਂ ਮਸਾਲੇ ਦੇ ਨਾਲ ਹੀ ਪੀਸ ਕੇ ਤਿਆਰ ਕਰ ਸਕਦੇ ਹੋ। ਸਾਡਾ ਚਾਹ ਦਾ ਮਸਾਲਾ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਤੁਸੀਂ 6 ਮਹੀਨੇ ਤੱਕ ਸਟੋਰ ਕਰਕੇ ਕਿਸੇ ਕੱਚ ਦੇ ਜਾਰ ਵਿੱਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ। ਬਿਲਕੁਲ ਵੀ ਇਹ ਖਰਾਬ ਨਹੀਂ ਹੋਊਗਾ। ਬਿਲਕੁਲ ਠੰਡਾ ਹੋਣ ਤੋਂ ਬਾਅਦ ਹੀ ਅਸੀਂ ਜਾਰ ਵਿੱਚ ਪਾਉਣਾ ਹੈ। ਜਾਰ ਜਿਹੜਾ ਬਿਲਕੁਲ ਸੁੱਕਿਆ ਵਾ ਹੋਣਾ ਚਾਹੀਦਾ, ਬਿਲਕੁਲ ਇਹਦੇ ਵਿੱਚ ਨਮੀ ਨਹੀਂ ਹੋਣੀ ਚਾਹੀਦੀ। ਇਹ ਮਸਾਲਾ ਤੁਸੀਂ ਬਣਾ ਕੇ ਦੇਖਿਓ, ਇੰਨਾ ਜ਼ਿਆਦਾ ਜਿਹੜੀ ਚਾਹ ਤੁਹਾਡੀ ਸਵਾਦ ਬਣ ਕੇ ਤਿਆਰ ਹੋਊਗੀ। ਜਦੋਂ ਵੀ ਤੁਸੀਂ ਚਾਹ ਬਣਾਉਣੀ ਹੈ, ਤੁਸੀਂ 2 ਗਲਾਸ ਚਾਹ ਬਣਾ ਰਹੇ ਹੋ, 2 ਕੱਪ ਬਣਾ ਰਹੇ ਹੋ, ਤਾਂ ਚਮਚ ਦਾ ਚੌਥਾ ਹਿੱਸਾ ਉਹਦੇ ਵਿੱਚ ਅਸੀਂ ਮਸਾਲਾ ਪਾ ਕੇ ਚਾਹ ਬਣਾ ਕੇ ਤਿਆਰ ਕਰ ਸਕਦੇ ਹਾਂ। ਸਾਡਾ ਚਾਹ ਦਾ ਮਸਾਲਾ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।